ਵਿੱਚ SYL ਨਹਿਰ ਦੇ ਮੁੱਦੇ ਨੂੰ ਲੈ ਕੇ ਚੌਥੀ ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀ ਇਸ ਮੀਟਿੰਗ ਦੇ ਵਿੱਚ ਖਾਸ ਤੌਰ ਤੇ ਪਹੁੰਚੇ ਹੋਏ ਨੇ। ਮੀਟਿੰਗ ਦੀ ਪ੍ਰਧਾਨਗੀ ਕੇਂਦਰੀ ਮੰਤਰੀ CR Patil ਕਰਨਗੇ। ਇਸ ਮਾਮਲੇ ਦੀ ਸੁਣਵਾਈ ਸੁਪਰੀਮ ਕੋਰਟ ਦੇ ਵਿੱਚ 13 ਅਗਸਤ ਨੂੰ। ਹਾਲਾਂਕਿ ਇਸ ਤੋਂ ਪਹਿਲਾਂ ਤਿੰਨ ਮੀਟਿੰਗਸ ਹੋ ਚੁੱਕੀਆਂ ਨੇ ਤੇ ਅੱਜ ਚੌਥੀ ਮੀਟਿੰਗ ਹੈ। SYL ਦੇ ਮੁੱਦੇ ਨੂੰ ਜੋ ਸੁਲਝਾਉਣ ਦੇ ਲਈ ਸੁਪਰੀਮ ਕੋਰਟ ਦੇ ਵੱਲੋਂ ਆਦੇਸ਼ ਦਿੱਤੇ ਗਏ ਨੇ ਕਿ ਦੋਵੇਂ ਹੀ ਸੂਬਿਆਂ ਦੇ ਮੁੱਖ ਮੰਤਰੀ ਆਪਸ ਦੇ ਵਿੱਚ ਬੈਠਣ, ਗੱਲਬਾਤ ਕਰਨ, ਇਸ ਮਸਲੇ ਨੂੰ ਜਲਦ ਤੋਂ ਜਲਦ ਸੁਲਝਾਉਣ। ਇਸ ਪੂਰੇ ਮਾਮਲੇ ਤੇ ਸੁਪਰੀਮ ਕੋਰਟ ਦੇ ਵਿੱਚ ਅਗਲੀ ਸੁਣਵਾਈ 13 ਅਗਸਤ ਨੂੰ ਹੋਵੇਗੀ। ਹਾਲਾਂਕਿ ਇਸ ਤੋਂ ਪਹਿਲਾਂ ਵੀ ਮੀਟਿੰਗਾਂ ਜੋ ਹੋ ਚੁੱਕੀਆਂ ਨੇ, ਤਿੰਨ ਮੀਟਿੰਗਸ ਪਹਿਲਾਂ ਵੀ ਹੋਈਆਂ ਨੇ ਤੇ ਅੱਜ ਚੌਥੀ ਮੀਟਿੰਗ ਹੈ। ਦਿੱਲੀ ਦੇ ਵਿੱਚ ਇਹ ਮੀਟਿੰਗ ਜੋ ਕਿ ਚੱਲ ਰਹੀ ਹੈ, ਬੈਠਕ ਸ਼ੁਰੂ ਹੋ ਚੁੱਕੀ ਹੈ ਤੇ ਇਸ ਮੀਟਿੰਗ ਦੀ ਅਗਵਾਈ ਕਰ ਰਹੇ ਨੇ ਕੇਂਦਰੀ ਮੰਤਰੀ CR Patil. Punjab ਤੇ ਹਰਿਆਣਾ ਦੇ ਮੁੱਖ ਮੰਤਰੀ ਖਾਸ ਤੌਰ ਤੇ ਮੀਟਿੰਗ ਦੇ ਵਿੱਚ ਸ਼ਾਮਲ ਨੇ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੋ ਕਿ ਇਸ ਮੀਟਿੰਗ ਦੇ ਵਿੱਚ ਪਹੁੰਚੇ ਹੋਏ ਨੇ ਤੇ ਉੱਥੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੀ ਮੀਟਿੰਗ ਦਾ ਹਿੱਸਾ ਖਾਸ ਤੌਰ ਤੇ ਬਣੇ ਹੋਏ ਨੇ। ਹਾਲਾਂਕਿ ਗ੍ਰਾਫਿਕ ਦੇ ਜ਼ਰੀਏ ਲਗਾਤਾਰ ਸਮਝਾ ਰਹੇ ਹਾਂ ਕਿ SYL ਤੇ ਰੇੜਕਾ ਕਿਸ ਤਰੀਕੇ ਦੇ ਨਾਲ ਜੋ ਬਣਿਆ ਹੋਇਆ ਹੈ, ਹੁਣ ਤੱਕ ਜੋ ਤਿੰਨ ਮੀਟਿੰਗਸ ਹੋਈਆਂ ਨੇ ਉਸ ਦੇ ਵਿੱਚ ਕੀ ਕੀ ਹੋਇਆ। ਤਾਂ ਅੱਜ ਜੋ ਚੌਥੀ ਮੀਟਿੰਗ ਸੱਦੀ ਗਈ ਹੈ, 9 ਜੁਲਾਈ ਨੂੰ ਇਹ ਜੋ ਚੌਥੀ ਮੀਟਿੰਗ ਹੋ ਰਹੀ ਹੈ। ਪਹਿਲੀ ਬੈਠਕ ਜੋ 18 ਅਗਸਤ 2020 ਨੂੰ ਹੋਈ, ਦੂਜੀ ਬੈਠਕ 14 ਅਕਤੂਬਰ 2022 ਨੂੰ ਹੋਈ, ਤੀਜੀ ਬੈਠਕ 4 ਜਨਵਰੀ 2024 ਨੂੰ ਹੋਈ ਹੈ ਤੇ ਅੱਜ ਇੱਕ ਚੌਥੀ ਮੀਟਿੰਗ ਹੈ, ਯਾਨੀ ਕਿ 9 ਜੁਲਾਈ 2025 ਨੂੰ ਇਹ ਚੌਥੀ ਮੀਟਿੰਗ ਚੱਲ ਰਹੀ ਹੈ। ਦਿੱਲੀ ਦੇ ਵਿੱਚ ਇਹ ਮੀਟਿੰਗ ਹੋ ਰਹੀ ਹੈ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਇਸ ਮੀਟਿੰਗ ਦੇ ਵਿੱਚ ਖਾਸ ਤੌਰ ਤੇ ਪਹੁੰਚੇ ਨੇ। ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਰੋਹਿਤ ਬੰਸਲ ਜੀ ਸਾਡੇ ਨਾਲ ਲਾਈਵ ਅਪਡੇਟ ਇਸੇ ਖਬਰ ਤੇ ਸਾਂਝਾ ਕਰਨਗੇ। ਰੋਹਿਤ ਜੀ, ਇਸ ਤੋਂ ਪਹਿਲਾਂ ਚਾਰ ਮੀਟਿੰਗਸ, ਤਿੰਨ ਮੀਟਿੰਗਸ ਜੋ ਹੋ ਚੁੱਕੇ ਨੇ ਤੇ ਅੱਜ ਚੌਥੀ ਬੈਠਕ ਹੈ। SYL ਦਾ ਮੁੱਦਾ ਜੋ ਲਗਾਤਾਰ ਬਰਕਰਾਰ ਹੈ, ਰੇੜਕਾ ਇਸ ਤੇ ਬਣਿਆ ਹੋਇਆ ਹੈ, ਕੀ ਕੁਝ ਤਾਜ਼ਾ ਅਪਡੇਟ ਇਸ ਖਬਰ ਤੇ ਹੈ?
ਦੇਖੋ, ਬਿਲਕੁਲ ਜਿਸ ਤਰੀਕੇ ਦੇ ਨਾਲ ਪੰਜਾਬ ਪਹਿਲਾਂ ਹੀ ਕਹਿ ਚੁੱਕਾ ਹੈ ਕਿ ਅਸੀਂ ਆਪਣੇ ਹਿੱਸੇ ਦਾ ਕੋਈ ਵੀ ਪਾਣੀ ਨਹੀਂ ਦੇਵਾਂਗੇ ਔਰ ਦੂਸਰਾ ਨਾ ਹੀ ਪੰਜਾਬ ਦੇ ਕੋਲ ਵਾਧੂ ਪਾਣੀ ਹੈ। ਜੇਕਰ SYL ਦੇ ਮਾਮਲੇ ਦੇ ਉੱਪਰ ਜੇਕਰ ਅਸੀਂ ਚਰਚਾ ਕਰੀਏ ਤਾਂ ਤੁਹਾਨੂੰ ਯਾਦ ਹੋਏਗਾ ਕਿ ਕੋਈ ਅੱਜ ਦਾ ਮੁੱਦਾ ਨਹੀਂ ਬਲਕਿ 1955 ਤੋਂ ਪਹਿਲਾਂ ਦਾ ਇਹ ਮੁੱਦਾ ਗਰਮਾਇਆ ਹੋਇਆ ਹੈਗਾ, ਜਿਸ ਸਮੇਂ ਪਾਣੀਆਂ ਦੀ ਵੰਡ ਕੀਤੀ ਜਾਂਦੀ ਹੈਗੀ। ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ ਤਾਂ ਉਸ ਸਮੇਂ ਜਿੱਥੇ ਦਰਿਆ ਜਿਨ੍ਹਾਂ ਦੇ ਵਿੱਚ ਸਤਲੁਜ, ਰਾਵੀ ਅਤੇ ਬਿਆਸ ਉਹ ਭਾਰਤ ਦੇ ਹਿੱਸੇ ਆਉਂਦੇ ਨੇ ਔਰ ਦੂਸਰੇ ਪਾਸੇ ਜਿਹਲਮ ਅਤੇ ਚਨਾਬ ਦਰਿਆ ਨੇ ਜਿਹੜੇ ਉਹ ਚਲੇ ਜਾਂਦੇ ਨੇ ਪਾਕਿਸਤਾਨ ਵਾਲੇ ਹਿੱਸੇ। ਇਹ ਜਿਹੜੇ ਦਰਿਆ ਸੀਗੇ ਤਿੰਨ, ਇਹਨਾਂ ਦਾ ਪਾਣੀ ਜਿਹੜਾ ਅੱਗੇ ਉਸ ਸਮੇਂ ਹੌਲੀ-ਹੌਲੀ ਕਰਕੇ ਐਲੋਕੇਟ ਕੀਤਾ ਜਾਂਦਾ ਹੈਗਾ, ਰਾਜਸਥਾਨ ਤੱਕ ਵੰਡਿਆ ਜਾਂਦਾ ਹੈਗਾ। ਪਰ ਜਦੋਂ 1966 ਦੇ ਵਿੱਚ ਪੰਜਾਬ ਤੋਂ ਹਰਿਆਣਾ ਵੱਖ ਕਰ ਦਿੱਤਾ ਗਿਆ, ਉਸ ਤੋਂ ਇਲਾਵਾ 1971 ਦੇ ਕਰੀਬ ਹਿਮਾਚਲ ਪ੍ਰਦੇਸ਼ ਅਲੱਗ ਕਰ ਦਿੱਤਾ ਜਾਂਦਾ, ਤਾਂ ਪਾਣੀ ਦੀ ਐਲੋਕੇਸ਼ਨ ਵੀ ਉਸੇ ਤਰੀਕੇ ਦੇ ਨਾਲ ਵੰਡੀ ਗਈ। ਪੰਜਾਬ ਨੂੰ ਜਦੋਂ ਇੱਕ ਤਰੀਕੇ ਦੇ ਨਾਲ ਰੈਪੇਰੀਅਨ ਸਟੇਟ ਦਾ ਦਰਜਾ ਦਿੱਤਾ ਗਿਆ, ਪਰ ਹਰਿਆਣਾ ਨੂੰ ਜਿਹੜਾ ਪਾਣੀ ਸੀਗਾ ਉਸ ਸਮੇਂ ਕਿਹਾ ਗਿਆ ਕਿ ਜਿਹੜਾ ਸਤਲੁਜ ਦਰਿਆ ਦਾ ਪਾਣੀ ਹੈਗਾ ਉਹ ਹਰਿਆਣਾ ਨੂੰ ਦਿੱਤਾ ਜਾਏਗਾ। ਪਰ ਜਿਸ ਸਮੇਂ ਇਸ ਪੂਰੇ ਪਾਣੀ ਦਾ ਮਾਪਦੰਡ ਤੈਅ ਕੀਤਾ ਜਾਂਦਾ ਤਾਂ ਉਸ ਸਮੇਂ ਸਤਲੁਜ ਦੇ ਨਾਲ ਰਾਵੀ ਦਰਿਆ ਦਾ ਪਾਣੀ ਵੀ ਜਿਹੜਾ ਉਹ ਮਿਣਤੀ ਕਰ ਲਈ ਜਾਂਦੀ ਹੈ ਔਰ ਇਹੀ ਇੱਕ ਵੱਡੀ ਗਲਤੀ ਸੀ ਜਿਹੜੀ ਇਸ ਮਾਮਲਿਆਂ ਦੇ ਵਿੱਚ ਕਮਿਸ਼ਨ ਹੈ ਉਹ ਬਣਾਏ ਗਏ ਔਰ ਉਹਨਾਂ ਕਮਿਸ਼ਨਾਂ ਦੇ ਵੱਲੋਂ ਵੀ ਸਿੱਧੇ ਤੌਰ ਤੇ ਕਹੀਏ ਤਾਂ ਗੌਰ ਪਾਣੀ ਨੂੰ ਲੈ ਕੇ ਨਹੀਂ ਕੀਤਾ ਗਿਆ। ਪੰਜਾਬ ਦੇ ਵਿੱਚ ਕਾਂਗਰਸ ਦੀਆਂ ਸਰਕਾਰਾਂ ਰਹੀਆਂ, ਅਕਾਲੀ ਦਲ ਦੀਆਂ ਸਰਕਾਰਾਂ ਰਹੀਆਂ, ਉਹਨਾਂ ਦੇ ਵੱਲੋਂ ਬਹੁਤ ਸਾਰੇ ਕੇਸ ਸੀ ਜਿਹੜੇ ਉਹ ਲੜੇ ਗਏ। ਜਦੋਂ ਤੁਹਾਡੇ ਯਾਦ ਹੋਏਗਾ, 1981 ਦੇ ਵਿੱਚ ਦਰਬਾਰਾ ਸਿੰਘ ਗੁਰੂ ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਸੀ, ਤਾਂ ਦਰਬਾਰਾ ਸਿੰਘ ਗੁਰੂ ਨੇ ਇੱਕ ਕੇਸ ਸੁਪਰੀਮ ਕੋਰਟ ਦੇ ਵਿੱਚ ਪਾਇਆ ਹੋਇਆ ਸੀਗਾ, ਜਿਸ ਦੇ ਵਿੱਚ ਕਿਹਾ ਗਿਆ ਕਿ ਜਿਹੜਾ ਪੰਜਾਬ ਨੂੰ ਲੈ ਕੇ ਐਕਟ, ਜਦੋਂ 1966 ਦੇ ਵਿੱਚ ਪੰਜਾਬ ਨੂੰ ਵੱਖ ਕੀਤਾ ਤਾਂ ਉਸ ਸਮੇਂ ਪੰਜਾਬ ਦਾ ਜਿਹੜਾ ਐਕਟ ਤਿਆਰ ਕੀਤਾ ਗਿਆ ਸੀ, ਉਸ ਦੇ ਵਿੱਚ ਧਾਰਾ 77, 78 ਤੇ 79 ਦਾ ਜ਼ਿਕਰ ਕੀਤਾ ਜਾਂਦਾ ਹੈਗਾ। ਇਹਨਾਂ ਧਾਰਾਵਾਂ ਦੇ ਤਹਿਤ ਹੀ ਜਿਹੜਾ ਪਾਣੀ ਦੀ ਕੰਮ ਸੀ ਉਸ ਨੂੰ ਚੈਲੰਜ ਕੀਤਾ ਗਿਆ ਸੀਗਾ। ਪਰ ਇਸੇ ਦੇ ਤਹਿਤ ਜਿਹੜੀ ਸੁਣਵਾਈ ਸੁਪਰੀਮ ਕੋਰਟ ਦੇ ਵਿੱਚ ਹੋਣੀ ਸੀਗੀ, ਉਹ ਉਸ ਸਮੇਂ ਕਿਹਾ ਜਾਂਦਾ ਕਿ ਇੰਦਰਾ ਗਾਂਧੀ ਦੇ ਕਹਿਣ ਤੋਂ ਬਾਅਦ ਦਰਬਾਰਾ ਸਿੰਘ ਗੁਰੂ ਦੇ ਵੱਲੋਂ ਉਹ ਪਟੀਸ਼ਨ ਵਾਪਸ ਲੈ ਲਈ ਗਈ ਔਰ ਉਸੇ ਦਾ ਹੀ ਖਮਿਆਜਾ ਜਿਹੜਾ ਅੱਜ ਤੱਕ ਪੰਜਾਬ ਭੁਗਤਦਾ ਹੋਇਆ ਨਜ਼ਰ ਆ ਰਿਹਾ ਹੈਗਾ। ਉਸ ਤੋਂ ਬਾਅਦ 2002 ਦੇ ਕਰੀਬ ਆ ਕੇ ਜਦੋਂ ਸੁਪਰੀਮ ਕੋਰਟ ਦੇ ਵੱਲੋਂ ਇਹ ਡਿਸੀਜਨ ਦੇ ਦਿੱਤਾ ਜਾਂਦਾ ਹੈਗਾ ਕਿ ਜਿਹੜਾ ਹਰਿਆਣਾ ਨੂੰ ਉਸ ਦੇ ਹਿੱਸੇ ਦਾ ਪਾਣੀ ਦਿੱਤਾ ਜਾਵੇ, ਪਰ 2004 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਹੀ ਸਰਕਾਰ ਬਣਦੀ ਹੈ ਤਾਂ ਵਾਟਰ ਟਰਮੀਨੇਟ ਐਕਟ ਹੈ ਜਿਹੜਾ ਉਹ ਪਾਸ ਕੀਤਾ ਜਾਂਦਾ ਕਿ ਪਾਣੀ ਨੂੰ ਲੈ ਕੇ ਜਿੰਨੇ ਵੀ ਪੁਰਾਣੇ ਸਮਝੌਤੇ ਹੋਏ ਨੇ ਉਹ ਰੱਦ ਕੀਤੇ ਜਾਂਦੇ ਨੇ ਔਰ ਇਸੇ ਦੇ ਤਹਿਤ ਹੀ ਜਿਹੜਾ ਪੰਜਾਬ ਦੇ ਵਿੱਚ ਪਾਣੀ ਹੈਗਾ ਉਹ ਹਰਿਆਣਾ ਨੂੰ ਨਹੀਂ ਦਿੱਤਾ ਜਾਏਗਾ। ਇਸ ਤੋਂ ਬਾਅਦ ਇਹ ਐਕਟ ਦੇਸ਼ ਦੇ ਰਾਸ਼ਟਰਪਤੀ ਕੋਲੇ ਗਿਆ, ਦੇਸ਼ ਦੀ ਸੰਸਦ ਤੱਕ ਗਿਆ ਔਰ ਕਾਫੀ ਸਮੇਂ ਤੱਕ ਇਸ ਮਾਮਲੇ ਦੇ ਵਿੱਚ ਇਹ ਚੀਜ਼ ਲਟਕਦੀ ਰਹੀ। ਔਰ ਉਸ ਤੋਂ ਬਾਅਦ 2018 ਦਾ ਚਾਹੇ ਮਾਮਲਾ ਚਾਹੀਏ, ਚਾਹੇ ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਜੋ ਡਿਸੀਜਨ ਨੇ ਕਿ ਦੋਨੋਂ ਸਟੇਟਾਂ ਆਪਸ ਦੇ ਵਿੱਚ ਬੈਠ ਕੇ ਇਸ ਪੂਰੇ ਮਾਮਲੇ ਨੂੰ ਹੱਲ ਕਰਨ, ਔਰ ਉਸ ਹੱਲ ਦੇ ਨਾਲ ਕਿਹਾ ਗਿਆ ਕਿ ਇੱਕ ਸੋਲੂਸ਼ਨ ਵੀ ਜਿਹੜਾ ਉਹ ਸਟੇਟਾਂ ਦੇ ਵੱਲੋਂ ਦਿੱਤਾ ਜਾ ਸਕਦਾ। ਔਰ ਇਸੇ ਦੇ ਜਵਾਬ ਦੇ ਵਿੱਚੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ SYL ਦੀ ਜਗ੍ਹਾ YSL ਬਣਾ ਦਿੱਤਾ ਜਾਵੇ। ਕਹਿਣ ਦਾ ਭਾਵ ਕਿ ਸਤਲੁਜ ਨੂੰ ਯਮੁਨਾ ਨਾਲ ਲਿੰਕ ਕਰਨ ਦੀ ਬਜਾਏ ਯਮੁਨਾ ਨਦੀ ਨੂੰ ਸਤਲੁਜ ਨਾਲ ਲਿੰਕ ਕਰ ਦਿੱਤਾ ਜਾਵੇ। ਇਸ ਦੇ ਨਾਲ ਇੱਕ ਤਾਂ ਜਿਹੜਾ ਯਮੁਨਾ ਨਦੀ ਦਾ ਪਾਣੀ ਹੈ, ਕਿਉਂਕਿ ਅੱਗੇ ਜਾ ਕੇ ਪ੍ਰਯਾਗਰਾਜ ਦਾ ਏਰੀਆ ਹੋਵੇ, ਉਸ ਤੋਂ ਅੱਗੇ ਜਾ ਕੇ ਇਸ ਪਾਣੀ ਨੇ ਸਿੱਧਾ ਬੰਗਾਲ ਦੀ ਖਾੜੀ ਤੱਕ ਜਾਣਾ ਹੁੰਦਾ, ਔਰ ਇਹ ਜਿਹੜਾ ਗੰਗਾ ਹੋਵੇ, ਸਰਸਵਤੀ ਹੋਵੇ, ਚਾਹੇ ਯਮੁਨਾ ਨਦੀ ਹੋਵੇ, ਇਸ ਦਾ ਜਿਹੜਾ ਪਾਣੀ ਹੈਗਾ ਉਸ ਨੇ ਅੱਗੇ ਜਾ ਕੇ ਸਮੁੰਦਰ ਵਿੱਚ ਡਿੱਗਣਾ ਹੈਗਾ। ਤਾਂ ਕਿਉਂ ਨਾ ਇਸ ਪਾਣੀ ਨੂੰ ਬਚਾ ਲਿਆ ਜਾਵੇ ਔਰ ਇਸ ਦੀ ਵਰਤੋਂ ਪੰਜਾਬ ਦੇ ਨਾਲ ਨਾਲ ਹਰਿਆਣਾ ਸਿੰਚਾਈ ਦੇ ਲਈ ਕਰ ਸਕਦਾ ਹੈਗਾ। ਤਾਂ ਸਿੱਧੇ ਤੌਰ ਤੇ ਪੰਜਾਬ ਕਹਿ ਚੁੱਕਾ ਹੈ ਕਿ ਸਾਡੇ ਕੋਲੇ ਫਾਲਤੂ ਪਾਣੀ ਨਹੀਂ ਹੈ, ਪਰ ਜੇਕਰ ਹਰਿਆਣਾ ਯਮੁਨਾ ਤੋਂ ਪੰਜਾਬ ਵੱਲ ਨੂੰ ਲਿੰਕ ਨਹਿਰ ਬਣਾਉਂਦਾ ਤਾਂ ਅਸੀਂ ਉਸ ਦੇ ਲਈ ਤਿਆਰ ਹਾਂ ਔਰ ਇਸ ਦੇ ਨਾਲ ਪੰਜਾਬ ਦਾ ਹੀ ਫਾਇਦਾ ਹੋਏਗਾ ਔਰ ਹਰਿਆਣੇ ਦੇ ਵੀ ਤਮਾਮ ਏਰੀਏ ਦਾ ਫਾਇਦਾ ਹੁੰਦਾ ਹੋਇਆ ਨਜ਼ਰ ਆਏਗਾ। ਜੀ।
ਜੀ, ਠੀਕ ਹੈ ਰੋਹਿਤ।